ਤਰੀਕੇ ਦੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਨਵੀਂ ਸਬਜ਼ੀ ਬਣਾਉਣ ਲੱਗੇ ਆਂ, ਜਿਹੜੀ ਤੁਸੀਂ ਕਦੀ ਨਹੀਂ ਖਾਧੀ ਹੋਵੇਗੀ, ਸ਼ਾਇਦ ਕਿਸੇ ਨੇ ਖਾਧੀ ਵੀ ਹੋਵੇ। ਅਸੀਂ ਬਣਾਉਣ ਲੱਗੇ ਆਂ ਮੂਲੀਆਂ ਤੇ ਅਦਰਕ ਦੀ ਸਬਜ਼ੀ। ਤੇ ਤੁਸੀਂ ਵੀ ਵੇਖੋ ਅਸੀਂ ਕਿੱਦਾਂ ਬਣਾ ਰਹੇ ਆਂ ਤੇ ਤੁਸੀਂ ਵੀ ਇਦਾਂ ਦੀ ਬਣਾਇਓ ਤੇ ਬੜੀ ਸਵਾਦ ਬਣਦੀ ਹੈ ਤੇ ਖਾਇਓ। ਆਹ ਜੀ ਅਸੀਂ ਮੂਲੀਆਂ ਲਈਆਂ, ਮੈਂ ਤੇ ਦੋ ਤਿੰਨ ਹੀ ਲਈਆਂ, ਜ਼ਿਆਦਾ ਨਹੀਂ ਲਈਆਂ। ਇੱਕ ਮੈਂ ਛਿੱਲ ਲਈ ਹੈ ਤੇ ਦੂਜੀ ਮੈਂ ਛਿੱਲ ਰਹੀ ਹਾਂ। ਤੇ ਇਹਨੂੰ ਛਿੱਲ ਕੇ ਤੇ ਛੋਟੇ ਛੋਟੇ ਜਿੱਦਾਂ ਟੁਕੜੇ ਕਰੇ ਆ ਮੈਂ, ਇਦਾਂ ਟੁਕੜੇ ਕਰ ਲੈਣੇ ਆ। ਇਦਾਂ ਛਿੱਲ ਕੇ, ਸਾਫ਼ ਕਰਕੇ, ਉੱਤੋਂ ਸਾਰਾ ਰਗੜ ਕੇ ਇਹਨੂੰ ਜਿਹੜਾ ਉੱਤੇ ਗੰਦਾ ਸਿੱਕੜ ਹੁੰਦਾ ਉਹ ਲੱਥ ਜਾਂਦਾ ਹੈ, ਮਿੱਟੀ ਮੁੱਟੀ ਹੁੰਦੀ ਜਿਹੜੀ ਸਾਫ਼ ਹੋ ਜਾਂਦੀ ਹੈ। ਉਦਾਂ ਧੋਤੀਆਂ ਨੇ, ਪਰ ਫਿਰ ਵੀ ਜਿਹੜੀ ਉਹ ਜੜ੍ਹਾਂ ਜਿਹੀਆਂ ਹੁੰਦੀਆਂ ਵਿੱਚ, ਮੁੱਛਾਂ ਜਿਹੀਆਂ ਇਹਨਾਂ ਦੀਆਂ, ਉਹਨਾਂ ਦੇ ਵਿੱਚ ਮਿੱਟੀ ਫਸੀ ਹੁੰਦੀ ਹੈ। ਤੇ ਜਦੋਂ ਆਪਾਂ ਛਿੱਲ ਲੈਂਦੇ ਹਾਂ ਤੇ ਫਿਰ ਇਦਾਂ ਕਰਕੇ ਛਿੱਲ ਕੇ ਤੇ ਉਹਨੂੰ ਸਾਫ਼ ਕਰ ਲੈਂਦੇ, ਫਿਰ ਉਹ ਜਿਹੜੀ ਮਿੱਟੀ ਹੁੰਦੀ ਉਹ ਵਿੱਚੋਂ ਲੱਥ ਜਾਂਦੀ ਹੈ ਤੇ ਵਧੀਆ ਸਾਫ਼ ਹੋ ਜਾਂਦੀਆਂ ਨੇ। ਇਦਾਂ ਬਰੀਕ ਬਰੀਕ ਇਹਦੇ ਟੁਕੜੇ ਕਰ ਲੈਣੇ ਆ, ਕਰਕੇ ਤੇ ਤੁਸੀਂ ਇਹਨੂੰ ਬਰੀਕ ਕਰਨਾ ਹੈ। ਚਾਹੇ ਕੂੰਡੇ 'ਚ ਕੁੱਟ ਲਓ, ਚਾਹੇ ਤੁਸੀਂ ਇਦਾਂ ਮੈਸ਼ਰ 'ਚ ਪਾ ਕੇ ਤੇ ਕਰ ਲਓ। ਮੈਂ ਇਦਾਂ ਚੌਪਰ 'ਚ ਪਾ ਕੇ ਕਰ ਲਓ।
ਚੌਪਰ।
ਮੈਂ ਇਦਾਂ ਇਹਦੇ 'ਚ ਪਾ ਕੇ ਤੇ ਇਹ ਲੱਗੀ ਆ ਕਰਨ। ਤੇ ਆਹ ਟੁਕੜੇ ਟੁਕੜੇ ਕਰਕੇ ਤੁਸੀਂ ਅਦਰਕ ਵੀ ਪਾ ਸਕਦੇ ਹੋ ਇਦਾਂ।
ਪਾ ਸਕਦੇ ਨਹੀਂ ਮੰਮੀ, ਪਾਉਣਾ ਪੈਣਾ।
ਹਾਂਜੀ, ਪਾਉਣਾ ਜੀ। ਮੈਂ ਸਕਦੇ ਸਕਦੇ ਜ਼ਿਆਦਾ ਮੇਰੇ ਮੂੰਹੋਂ ਨਿਕਲਦਾ ਆ। ਤੇ ਚਲੋ ਕੋਈ ਨਹੀਂ, ਦੱਸਣਾ ਹੀ ਆ ਵੀ ਆਪਾਂ ਇਦਾਂ ਬਣਾਉਣੀ ਆ। ਆਹ ਟੁਕੜੇ ਕਰਕੇ ਇਦਾਂ ਵਿੱਚ ਪਾ ਲਓ ਸਾਰਾ, ਫਿਰ ਸਾਰਾ ਅਦਰਕ ਜਿਹੜਾ ਇੰਨਾ।
ਕਿੰਨਾ ਅਦਰਕ ਹੈ?
ਦੋ ਦੋ ਇਦਾਂ ਦੇ ਪੀਸ ਲੈ ਕੇ ਤੇ ਤੁਸੀਂ ਪਾ ਸਕਦੇ ਹੋ ਤੇ ਸਵਾਦ ਵਜੋਂ। ਹਾਂਜੀ, ਤੇ ਉਹ ਪਾ ਕੇ ਤੁਸੀਂ ਤੇ ਇਹਨੂੰ ਅਦਰਕ ਨੂੰ ਵਿੱਚੇ ਮੂਲੀਆਂ ਨੂੰ ਇਕੱਠੇ ਰਗੜ ਲੈਣਾ, ਬਰੀਕ ਕਰ ਲੈਣਾ।
ਠੀਕ ਹੈ ਜੀ, ਇਹਨਾਂ ਨੂੰ ਆਪਾਂ ਕਰ ਲੈਣਾ ਚੌਪ ਕਰ।
ਚੌਪਰ ਕਰ ਲੈਣਾ, ਚੌਪ ਕਰ ਲੈਣਾ।
ਲਓ ਜੀ, ਚੌਪ ਕਰ ਲੈਣਾ। ਮੈਂ ਤਾਂ ਵੈਸੇ ਅੱਜ ਬਣਾਈ ਆ ਬੈਂਗਣ ਤੇ ਮੰਮੀ ਕਹਿੰਦੇ ਕਿ ਆਹ ਸਬਜ਼ੀ ਇੱਕ ਬਣਾਉਣੀ ਆ ਹੋਰ। ਮੈਂ ਕਿਹਾ ਚਲੋ ਠੀਕ ਹੈ। ਇੱਧਰ ਬਣਾਇਆ ਰਾਇਤਾ, ਬੈਂਗਣ ਤੇ ਨਾਲ ਦਹੀਂ। ਇੱਕ ਸਬਜ਼ੀ ਹੋਰ ਬਣ ਚੱਲੀ। ਮੌਜਾਂ ਲੱਗੀਆਂ ਪਈਆਂ ਸਾਨੂੰ ਤਾਂ। ਸਿਆਲ 'ਚ ਤੇ ਵੈਸੇ ਆਪਣਾ ਹੀ ਮਜ਼ਾ ਹੁੰਦਾ ਸਭ ਕੁਝ ਖਾਣ ਪੀਣ ਦਾ। ਤੇ ਹਜੇ ਅਸੀਂ ਪਿੰਨੀਆਂ ਦਾ ਖਲਾਰਾ ਪਾਇਆ, ਤਾਂ ਹੀ ਇੰਨੇ ਕਿਚਨ ਦੇ ਵਿੱਚ ਪਿਆ ਆ ਸਮਾਨ, ਪੂਰਾ ਹੋਣ ਨਹੀਂ ਡਿਆ। ਆਏ ਹਾਏ, ਟਾਈਮ ਕਿੰਨਾ ਹੋ ਗਿਆ, ਅਜੇ ਪਿੰਨੀਆਂ ਨਹੀਂ ਸਾਡੀਆਂ, ਲੇਟ ਹੋ ਗਈਆਂ। ਸਾਰਿਆਂ ਨੇ ਬਣਾ ਲਈਆਂ ਪਰ ਅਸੀਂ ਨਹੀਂ ਬਣਾਈਆਂ। ਆਖੋ ਮੈਂ ਬੇਸਣ ਵਗੈਰਾ ਪੀਸ ਕੇ ਰੱਖਿਆ, ਅੱਧਾ ਕੁ ਸਮਾਨ ਹੈਗਾ, ਅੱਧਾ ਨਹੀਂ ਹੈਗਾ।
ਹਾਂ, ਅਸੀਂ ਇਹਦੇ ਵਿੱਚ ਸਬਜ਼ੀ 'ਚ ਪੈਣੀ ਨਾ ਥੋੜ੍ਹੀ ਜਿਹੀ ਪਾਲਕ ਜਾਂ ਮੂਲੀਆਂ ਦੇ ਪੱਤੇ ਵੀ ਤੁਸੀਂ ਪਾ ਸਕਦੇ ਆ ਸਬਜ਼ੀ 'ਚ।
ਹੁਣ ਕੀ ਕਰਨਾ? ਆਹ ਵੇਖੋ ਜੀ, ਅਸੀਂ ਜਦੋਂ ਆਪਾਂ ਹੱਥ ਨਾਲ ਕਰਦੇ ਆ ਤੇ ਉਹ ਬੜਾ ਟਾਈਮ ਲੱਗਦਾ ਆ।
ਪਾਲਕ ਕੱਟ ਕੇ ਰੱਖੀ
ਫਿਰ ਆਪਾਂ ਜਦੋਂ ਪਾਲਕ ਹੋ ਗਈ, ਮੇਥੀ ਹੋ ਗਿਆ, ਧਨੀਆ ਹੋ ਗਿਆ, ਇਸ ਤਰ੍ਹਾਂ ਜਿਹੜਾ ਟੋਕਾ ਸਾਗ ਕੱਟਣ ਵਾਲਾ ਹੁੰਦਾ, ਸਾਗ ਕੱਟਣ ਵਾਲੀ ਮਸ਼ੀਨ, ਉਹਦੇ ਨਾਲ ਅਸੀਂ ਜਿਹੜਾ ਇਹ ਕੱਟ ਕੇ ਰੱਖ ਲੈਂਦੇ। ਇਹਨਾਂ ਨੂੰ ਧੋਤਾ ਨਹੀਂ ਹੈ, ਬਸ ਕੱਟ ਕੇ ਤੇ ਇਸ ਤਰ੍ਹਾਂ ਆਪਾਂ ਤਵਾ ਵਿੱਚ ਪਾ ਕੇ ਰੱਖ ਲੈਂਦੇ ਆ।
ਰੱਖਿਆ।
ਜਿਵੇਂ ਇਹਦੇ 'ਚ ਕੀ ਆ?
ਹੁਣ ਅਸੀਂ ਇਹਨੂੰ ਧੋ ਲੈਣਾ।
ਇਹ ਕਿਹੜੀ ਪੋਟਲੀ?
ਧਨੀਆ, ਇਸ ਪੋਟਲੀ 'ਚ ਧਨੀਆ, ਧਨੀਆ ਅਸੀਂ
ਇਹ 'ਚ ਧਨੀਆ, ਇਸ ਪੋਟਲੀ 'ਚ ਧਨੀਆ ਆ ਜੀ, ਇਹਦੇ 'ਚ ਪਾਲਕ ਆ, ਇੱਕ 'ਚ ਮੇਥੀ ਆ, ਇੱਕ 'ਚ ਮੇਥਰੇ ਆ।
ਇੰਨਾ ਕੁ ਧਨੀਆ ਪਾ ਲੈਣਾ
ਤੇ ਇਹ ਲੋ ਜੀ, ਇਹ ਧਨੀਆ
ਤੇ ਮੇਥੀ, ਧਨੀਆ ਤੇ ਪਾਲਕ ਅਸੀਂ ਪਾ ਲਈ ਵਿੱਚ। ਇਹ ਬਾਅਦ ਚ ਜਦੋਂ ਸਬਜ਼ੀ ਕਰਨੀ ਤੇ ਫਿਰ ਅਸੀਂ
ਧਨੀਆ ਤੇ ਪਾਲਕ, ਇਹਨਾਂ ਨੂੰ ਧੋਣਾ ਆ ਤੇ ਜੇ ਵੇਖੋ ਕਿੰਨਾ ਟਾਈਮ ਲੱਗਦਾ। ਤੇ ਇੱਧਰ ਪੈਨ ਰੱਖ ਲਿਆ ਤੇ ਪਹਿਲੋਂ ਪਾਲਕ ਧਨੀਆ ਸਾਰਾ ਕੁਝ ਧੋ ਕੇ ਤੇ ਫਿਰ ਤੁਹਾਨੂੰ ਅੱਗੇ ਦੱਸਦੇ ਨੇ ਮੰਮੀ ਕੀ ਕਰਨਾ।
ਦੇਸੀ ਘਿਓ ਬਣਨੀ, ਦੇਸੀ ਘਿਓ 'ਚ ਇਹ ਜਰਾ ਪਿਘਲ ਜਾਂਦਾ, ਫਿਰ ਅਸੀਂ ਪਾਉਣੇ ਆ ਵਿੱਚ।
ਘਿਓ ਸੱਚ ਲਿਆ ਮੰਮੀ, ਪਾਓ ਛੇਤੀ ਘਿਓ। ਲਓ ਜੀ, ਇਹ ਪਾਤੀਆਂ ਮੂਲੀਆਂ ਤੇ ਅਦਰਕ।
ਇਸ ਤਰ੍ਹਾਂ ਦਾ ਇਹਨੂੰ ਹਿਲਾ ਹਿਲਾ ਕੇ ਜਿੰਨਾ ਵੀ ਇਹਦੇ 'ਚ ਪਾਣੀ ਆ ਇਹ ਸੁੱਕ ਜਾਵੇ ਤੇ ਫਿਰ ਅਗਲੀ ਚੀਜ਼ ਪਾਉਣੀ। ਓਨਾ ਚਿਰ ਇਹਨੂੰ ਇਸ ਤਰ੍ਹਾਂ ਹੀ ਰਾੜਨਾ ਜਿੰਨਾ ਚਿਰ ਇਹਦਾ ਪਾਣੀ ਨਹੀਂ ਸੁੱਕਦਾ। ਥੱਲੇ ਲੱਗਣ ਲੱਗ ਗਿਆ, ਆਹ ਤੁਸੀਂ ਦੇਖ ਸਕਦੇ ਹੋ, ਇੱਦਾਂ ਜਦੋਂ ਥੱਲੇ ਲੱਗਣ ਲੱਗ ਜੇ ਫਿਰ ਅਸੀਂ ਇਹਦੇ ਵਿੱਚ ਨਮਕ ਪਾ ਦੇਣਾ ਥੋੜ੍ਹਾ ਜਿਹਾ। ਇਹ ਫਿਰ ਨਮਕ ਨਾਲ ਇਹਨੇ ਫਿਰ ਪਾਣੀ ਛੱਡ ਦੇਣਾ ਤੇ ਉਹ ਪਾਣੀ ਵੀ ਅਸੀਂ ਸੁਕਾਉਣਾ ਹੈ।
ਹਾਂਜੀ,
ਇੱਕ ਕੜਛੀ ਮਲਾਈ ਦੀ ਪਾਵਾਂਗੇ, ਕਰੀਮ ਪਾ ਲਓ ਚਾਹੇ ਮਲਾਈ ਪਾ ਲਓ, ਤੁਸੀਂ ਜਿੱਦਾਂ ਵੀ ਜੋ ਵੀ ਤੁਹਾਡੇ ਕੋਲ ਹੈਗਾ। ਸਾਡੇ ਕੋਲ ਮਲਾਈ ਹੈਗੀ ਸੀ, ਉਹ ਪਾ ਲਈ ਹੈ।
ਮਲਾਈ ਨੇ ਤੇ ਆਪੇ ਸਬਜ਼ੀ ਸਵਾਦ ਬਣਾਉਣੀ। ਜਿੱਥੇ ਮਲਾਈ ਪੈ ਗਿਆ, ਦੇਸੀ ਘਿਓ ਪੈ ਗਿਆ, ਉੱਥੇ ਸਬਜ਼ੀ ਸਵਾਦ ਨਹੀਂ ਬਣੂਗੀ।
ਹਾਂਜੀ ਹਾਂਜੀ, ਉਹਦੇ ਕਰਕੇ ਸਭ ਕੁਛ ਸਵਾਦ ਬਣਨਾ ਨਾ।
ਪਾਵਾਂਗੇ ਜੀ ਰੰਗ ਵਾਸਤੇ ਅਸੀਂ ਹਲਦੀ, ਵਿੱਚ ਪਾਵਾਂਗੇ ਥੋੜ੍ਹੀ ਜਿਹੀ ਕਸ਼ਮੀਰੀ ਮਿਰਚ।
ਇਹ ਕਸ਼ਮੀਰੀ ਨਹੀਂ ਜੇ, ਇਹ ਦੂਜੀ ਆ। ਲਾਲ ਮਿਰਚ ਬਹੁਤ ਜ਼ਿਆਦਾ ਹੋ ਜਾਏਗੀ।
ਲਾਲ, ਚਲੋ ਠੀਕ ਆ, ਜਿਹੜੀ ਵੀ ਆ। ਜੀਰਾ ਥੋੜ੍ਹਾ ਜਿਹਾ ਪਾ ਲਓ ਸਵਾਦ ਅਨੁਸਾਰ। ਬਸ ਇਹਨੂੰ ਰੜ ਲਓ ਇਹਨੂੰ ਚੰਗੀ ਤਰ੍ਹਾਂ। ਫਿਰ ਇਹਦੇ 'ਚ ਇੱਕ ਚੀਜ਼ ਹੋਰ ਪਾਉਣੀ ਅਸੀਂ, ਉਹ ਤੁਹਾਨੂੰ ਦੱਸਦੇ ਹਾਂ, ਬਾਅਦ 'ਚ ਪਾਉਂਦੇ ਹਾਂ।
ਉਹ ਸੀਕ੍ਰੇਟ ਰੱਖੀ ਹੈ, ਇੱਕ ਚੀਜ਼ ਹੋਰ ਪਾਉਣੀ ਹੈ, ਤੁਹਾਨੂੰ ਬਾਅਦ ਚ ਦੱਸਦੇ ਆ।
ਹਾਂ
ਬਾਅਦ ਚ ਪਾਉਣਾ ਕੀ ਵਿੱਚ ਪਾਉਣਾ ਜੀ ਹੁਣ ਉਹ ਆਪਣਾ ਜਿਹੜੇ ਪਾਲਕ ਤੇ ਧਨੀਆ ਧੋ ਕੇ ਰੱਖਿਆ, ਉਹ ਪਾਉਣਾ ਜੇ, ਮੈਂ ਤੁਹਾਨੂੰ ਦੱਸਦਾ ਪਹਿਲਾਂ ਹੀ।
ਹਾਂ ਹਾਂਜੀ ਹਾਂਜੀ, ਬਸ ਬਸ।
ਤੇ ਬਸ ਸਬਜ਼ੀ ਦਾ ਕੰਮ ਤੇ ਮਲਾਈ ਦਾ ਤੇ ਉਹਦਾ ਸੀ
ਅਦਰਕ ਤੇ ਘਿਓ। ਹਾਂਜੀ, ਤੇ ਪਾਣੀ ਵੇਖੋ ਤੁਸੀਂ ਛੱਡ ਗਿਆ ਏ। ਹੁਣ ਸਬਜ਼ੀ ਸਾਰੀ ਵੇਖ ਲਓ, ਘਿਓ ਜਿਹੜਾ ਛੱਡਣ ਲੱਗ ਗਈ ਹੈ। ਹੁਣ ਅਸੀਂ ਪਾ ਦੇਣੇ ਪੱਤੇ ਜਿਹੜੇ ਅਸੀਂ ਧੋ ਕੇ ਰੱਖੇ ਸੀਗੇ।
ਹੁਣ ਪੱਤੇ ਚੰਗੀ ਤਰ੍ਹਾਂ ਗਲਾਉਣੇ ਕਿ ਖੜੇ ਖੜੇ ਰੱਖਣੇ?
ਨਹੀਂ, ਗਲਾ ਲੈਂਦੇ, ਜਿੱਦਾਂ ਦੇ ਸਵਾਦ ਲੱਗਦੇ ਖਾਣ 'ਚ ਉਸ ਤਰ੍ਹਾਂ ਦਾ ਕਰ ਲੈਂਦੇ। ਬਾਕੀ ਤੁਹਾਡੀ ਮਰਜ਼ੀ ਹੈ ਕਿੱਦਾਂ ਦੇ ਖਾਣੇ ਤੁਸੀਂ। ਥੋੜ੍ਹੇ ਜਿਹੇ ਗਲਾ ਦਈਏ ਤੇ ਸੋਹਣੇ ਲੱਗਦੇ ਵਿੱਚ ਰਲੇ ਹੋਏ, ਖੜੇ ਖੜੇ ਵੀ ਨਹੀਂ ਸੋਹਣੇ ਲੱਗਦੇ।
ਹੋਰ ਕੀ ਪਾਉਣਾ ਹੁਣ ਵਿੱਚ?
ਬਸ ਹੁਣ ਇਹਨੇ ਜਦੋਂ ਪਾਣੀ ਛੱਡ ਦੇਣਾ, ਘਿਓ ਛੱਡ ਦੇਣਾ, ਤਾਂ ਉਦੋਂ ਸਬਜ਼ੀ ਖਾਓ ਮਜ਼ੇਦਾਰ ਸਵਾਦ ਲਾ ਕੇ। ਤੇ ਸਬਜ਼ੀ ਬਣ ਗਈ ਬਸ।
ਲਓ ਜੀ, ਮੂਲੀ, ਅਦਰਕ, ਧਨੀਆ ਤੇ ਪਾਲਕ ਦੀ ਸਬਜ਼ੀ।
ਔਰ ਤੁਸੀਂ ਮੂਲੀਆਂ ਦੇ ਪੱਤੇ ਵੀ ਪਾ ਸਕਦੇ ਆ, ਸਾਡੇ ਕੋਲ ਨਹੀਂ ਸੀ, ਅਸੀਂ ਨਹੀਂ ਪਾਏ। ਤੇ ਮੂਲੀਆਂ ਦੇ ਪੱਤੇ ਵੀ ਜਿਹੜੇ ਉਹ ਚੰਗੇ ਹੁੰਦੇ ਨੇ, ਵਿੱਚ ਤੁਸੀਂ ਪਾ ਕੇ ਤੇ ਉਹ ਵੀ ਤੁਸੀਂ।
ਮੂਲੀਆਂ ਜੇ ਤੁਸੀਂ ਲੈਂਦੇ ਨਾ ਬਾਜ਼ਾਰੋਂ ਤੇ ਫੇਰ ਤੇ ਪੱਤੇ ਪੈ ਜਾਣੇ। ਇਹ ਮੂਲੀਆਂ ਆਈਆਂ ਪੇਕਿਆਂ ਤੋਂ, ਤੇ ਉਹਦੇ ਕਰਕੇ ਹੁਣ ਪਿੰਡਾਂ ਵਾਲੇ ਤੁਹਾਨੂੰ ਪਤਾ ਕਿੱਥੇ ਪੱਤੇ ਸਾਂਭਦੇ ਆ, ਇਹ ਸ਼ਹਿਰੀ ਹੀ ਪੱਤੇ ਪੁੱਤੇ ਸਾਰੇ ਖਾ ਜਾਂਦੇ ਆ, ਪਿੰਡਾਂ ਵਾਲੇ ਨਹੀਂ ਖਾਂਦੇ ਪੱਤੇ।
ਹਾਂ
ਉਹ ਕਹਿੰਦੇ ਆ ਪਹਿਲਾਂ ਹੀ ਉਹਨੂੰ ਕੰਮ ਵਾਲੇ ਬੰਦੇ ਨੂੰ ਕਹਿੰਦੇ ਪੱਤੇ ਬਾਹਰ ਲਾ ਕੇ ਆਈ, ਪੱਤੇ ਨਾ ਅੰਦਰ ਲੈ ਕੇ ਆਈ। ਸੋ ਅਸੀਂ ਤਾਂ ਪੱਤਿਆਂ ਦਾ ਸਾਗ ਵੀ ਬਣਾਉਂਦੇ, ਬਹੁਤ ਸਵਾਦ ਸਾਗ ਬਣਦਾ। ਮੂਲੀ ਦੇ ਪੱਤੇ ਹੋ ਗਏ, ਸ਼ਲਗਮ ਦੇ ਪੱਤੇ ਹੋ ਗਏ, ਵਿੱਚ ਮੂੰਗੀ ਦੀ ਦਾਲ ਪਾ ਲਓ।
ਹਾਂ।
ਤੇ ਮੰਮੀ ਇੱਧਰੋਂ ਹਿਲਾਓ, ਇੱਧਰੋਂ ਨਹੀਂ ਹਿੱਲਿਆ, ਸਾਰੀ ਰਲੀ ਨਹੀਂ ਚੰਗੀ ਤਰ੍ਹਾਂ। ਸੋ ਤਾਂ ਕਰਕੇ ਤੇ ਚਲੋ ਹੁਣ ਦੇਖੋ ਸਾਰੀ ਹੋ ਗਈ, ਬਣ ਗਈ ਸਾਡੀ ਸਬਜ਼ੀ।
ਤੇ ਹੁਣ ਖਾ ਕੇ ਖਾਣ ਵਾਲੇ ਦੱਸਣ ਖਾ ਕੇ ਕਿ ਕਿੱਦਾਂ ਦੀ ਬਣੀ ਆ, ਸਵਾਦ ਬਣੀ ਹੈ ਕਿ ਨਹੀਂ।
ਤੁਸੀਂ ਆਪੇ ਹੀ ਖਾ ਕੇ ਦੱਸੋ, ਕਿਉਂਕਿ ਮੈਂ ਤਾਂ ਕਦੀ ਵਾਹਿਗੁਰੂ, ਮੈਂ ਤਾਂ ਕਦੀ ਕਿਸੇ ਚੀਜ਼ ਦਾ ਟੇਸਟ ਨਹੀਂ ਕਰਦੀ।
ਇਹ ਮੇਰੀ ਬੱਚੀ ਏਦਾਂ ਦੀ ਆ, ਚੀਜ਼ਾਂ ਵਧੀਆ ਤੋਂ ਵਧੀਆ ਬਣਾ ਲੂਗੀ ਤੇ ਹਮੇਸ਼ਾ ਨਹੀਂ ਖਾਊਗੀ, ਕਦੀ ਨਹੀਂ ਆਖੂਗੀ।
ਮੈਂ ਕਦੀ ਨਹੀਂ ਕਰਦੀ।
ਮੈਂ ਆਖੂੰਗੀ ਲੂਣ ਵੇਖ, ਨਹੀਂ ਮੰਮੀ ਤੁਸੀਂ ਵੇਖੋ।
ਮੈਂ ਕਦੀ ਵੀ ਨਹੀਂ ਕਿਸੇ ਵੀ, ਭਾਵੇਂ ਮੈਂ ਪਿੰਨੀਆਂ ਬਣਾਵਾਂ, ਕੋਈ ਮਿੱਠੀ ਚੀਜ਼, ਕੋਈ ਖੱਟੀ, ਜਿੱਦਾਂ ਮਰਜ਼ੀ, ਮੈਂ ਕਦੀ ਅੱਜ ਤੱਕ ਕਿਸੇ ਵੀ ਚੀਜ਼ ਦਾ ਟੇਸਟ ਨਹੀਂ ਕੀਤਾ। ਮੰਮੀ ਕਰਨ, ਦਲਜੀਤ ਦੀਦੀ ਕਰਨ, ਬਸ। ਮੈਂ ਨਹੀਂ ਕਦੀ ਕੀਤਾ। ਮੈਨੂੰ ਆਦਤ ਹੀ ਨਹੀਂ, ਪਤਾ ਨਹੀਂ ਕੀ ਗੱਲ ਆ। ਥੋੜਾ ਘੱਟ ਕਰ ਲਓ ਮੰਮੀ।
ਬਣਾ ਕੇ ਚੀਜ਼ ਰੱਖ ਲੈਣੀ ਹੈ ਤੇ ਖਾਣ ਵੇਲੇ
ਘੱਟ ਕਰੋ ਮੰਮੀ, ਥੋੜਾ ਗੈਸ ਘੱਟ ਕਰੋ, ਥੱਲੇ ਲੱਗਣ।
ਕਰ ਲਿਆ ਕਰ। ਤੇ ਹੁਣ ਜਦੋਂ ਇਹ ਸਭ ਕੁਝ ਛੱਡਣ ਲੱਗ ਜੇ ਘਿਓ, ਤੇ ਸਮਝੋ ਬਣ ਗਈ ਹੈ। ਇਹ ਹੁਣ ਬਣ ਗਈ ਹੈ, ਵੇਖੋ ਤੁਸੀਂ, ਇਹ ਤਿਆਰ ਆ ਖਾਣ ਵਾਸਤੇ। ਖਾਣ ਵਾਲੇ ਇਹਨੂੰ ਖਾ ਕੇ ਸਵਾਦ ਦੱਸਣ ਕਿੱਦਾਂ ਦੀ ਬਣੀ ਆ। Thank you ਜੀ ਤੁਹਾਡਾ ਵੀਡੀਓ ਦੇਖਣ ਦਾ। ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ। Thank you ਤੁਹਾਡਾ ਸਭ ਦਾ।
ਕਹਿੰਦੇ ਕਿ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਬਸ, thank you so much.
ਤੁਸੀਂ ਆਪ ਹੀ ਟੇਸਟ ਕਰਕੇ ਵੇਖ ਲਓ ਥੋੜਾ ਜਿਹਾ, ਇੱਕ ਸਪੂਨ ਲਓ, ਉਹਦੇ ਨਾਲ ਟੇਸਟ ਕਰਕੇ ਵੇਖੋ ਕਿੱਦਾਂ ਦੀ ਬਣੀ। ਵਰੁਣ ਹੁਣੇ ਕਾਲਜ ਤੋਂ ਆਇਆ, ਮੈਂ ਉਹਨੂੰ ਕਿਹਾ ਫੁਲਕਾ ਖਾ ਲਾ, ਪਰ ਵਰੁਣ ਵੀ ਬਸ ਇਸ ਤਰ੍ਹਾਂ ਹੀ, ਉਹਨੂੰ ਇਹ ਹੈ ਕਿ ਮੈਂ ਥੱਕਿਆ, ਮੈਂ ਸੌਂ ਜਾਂ, ਸੌਂ ਜਾਂ, ਨੀਂਦ ਪੂਰੀ ਕਰ ਲਾਂ।
ਇਹ ਹੁਣ ਠੰਡੀ ਕਰਕੇ, ਨਹੀਂ ਤਾਂ ਗਰਮ ਗਰਮ ਪੈਣੀ ਨਹੀਂ ਮੂੰਹ 'ਚ।
ਮਾਰ ਮਾਰ ਫੂਕਾਂ ਖਾਓ। ਆਪੇ ਬਣਾਈ ਤੇ ਆਪੇ ਖਾਓ।
ਵਾਕਈ ਬੜੀ ਸਵਾਦ ਆ, ਬਹੁਤ ਸਵਾਦ ਬਣੀ। ਜਿਹੜਾ ਖਾਊਗਾ ਮਜ਼ੇ ਲਊਗਾ।
ਕਿਆ ਬਾਤ ਹੈ। ਰਾਤ ਨੂੰ ਖਾਵਾਂਗੇ ਹੁਣ, ਹਜੇ 4 ਵਜੇ, 6 ਵਜੇ ਖਾਵਾਂਗੇ। ਸੋ ਇਹ ਸੀ ਜੀ ਅੱਜ ਦੀ ਸਾਡੀ ਰੈਸਪੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।